ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਜਾਣਿਆ ਜਾਂਦਾ ਗੁਰਾਂ ਦੇ ਨਾਮ ਤੇ ਪੰਜਾਬ ਦਾ ਵजूद ਪਾਣੀ ਹੈ ਪੰਜਾਬ ਦੀ ਆਰਥਿਕਤਾ ਪਾਣੀ ਹੈ ਅਜੇ ਹੀ ਸਮੇਂ ਦੇ ਵਿੱਚ ਪਾਣੀ ਦੇ ਕੋਈ ਵੀ ਡਾਕਾ ਜਿਹੜਾ ਉਹ ਪੰਜਾਬ ਦੇ ਵजूद ਨੂੰ ਵੱਡਾ ਚੈਲੰਜ ਹੋਵੇਗਾ ਜੋ ਅੱਜ ਦੀ ਤਰੀਕ ਦੇ ਵਿੱਚ ਕੇਂਦਰ ਸਰਕਾਰ ਬੀਬੀਐਮਡੀ ਦੇ ਰਾਹੀਂ ਪੰਜਾਬ ਤੋਂ ਪੰਜਾਬ ਤੋਂ ਪਾਣੀ ਖੋਣ ਦੀ ਜਿਹੜੀ ਤਿਆਰੀ ਕਰ ਰਹੀ ਹੈ ਸੋ ਅਸੀਂ ਇਹ ਦੇਖਦੇ ਹਾਂ ਕਿ ਪਿਛਲੇ ਸਮੇਂ 'ਚ ਵੀ 84 ਦੇ ਦੌਰ ਵੇਲੇ ਇੰਦਰਾ ਗਾਂਧੀ ਨੇ ਐਸਵਾਈਐਲ ਦਾ ਟੱਕ ਲਾ ਕੇ ਇਸ ਕਾਲੇ ਦੌਰ ਦੀ ਆਰੰਭਤਾ ਕੀਤੀ ਪਰ ਪੰਜਾਬ ਨੇ ਉਸ ਕਿਸੇ ਵੀ ਸਾਜ਼ਿਸ਼ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ ਉਹਦਾ ਡਟ ਕੇ ਮੁਕਾਬਲਾ ਕੀਤਾ ਅਸੀਂ ਵੀ ਅੱਜ ਦੇਖ ਰਹੇ ਆ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਪਿਛਲੀਆਂ ਪੁਰਾਣੀਆਂ ਰਵਾਇਤਾਂ ਦੇ ਮੁਤਾਬਕ ਪੰਜਾਬ ਦੇ ਹੱਕਾਂ ਲਈ ਜਿਹੜੀ ਵੀ ਲੜਾਈ ਅਕਾਲੀ ਦਲ ਲੜਨ ਦੀ ਗੱਲ ਕਰ ਰਿਹਾ ਅਕਾਲੀ ਦਲ ਦੀ ਅਗਵਾਈ ਜਿਹੜੀ ਆ ਉਸ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਨੂੰ ਢੱਕ ਕੇ ਅਸੀਂ ਲੜਾਂਗੇ ਤੇ ਖਾਸ ਤੌਰ ਤੇ ਅਸੀਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਆਓ ਸਾਰੇ ਇਸ ਪੰਜਾਬ ਦੇ ਵਜੂਦ ਨੂੰ ਆ ਰਹੇ ਇਸ ਚੁਣੌਤੀ ਦੇ ਖਿਲਾਫ ਇਕਜੁੱਟ ਹੋ ਕੇ ਅਸੀਂ ਲੜਾਈ ਲੜੀਏ ਸਾਡੀਆਂ ਲੜਾਈਆਂ ਸਾਡੇ ਬਖਰੇਵੇਂ ਕੋਈ ਆਤਰੀ ਰੱਖਦੇ ਜਦੋਂ ਇਸ ਪੰਜਾਬ ਦੇ ਵਿजूद ਤੇ ਉੱਤੇ ਵੱਡਾ ਇੱਕ ਡਾਕਾ ਪੈ ਰਿਹਾ ਹੋਵੇ ਤੇ ਅਸੀਂ ਦੇਖ ਰਹੇ ਹਾਂ ਕਿ ਇਸ ਸਮੇਂ ਜਦੋਂ ਕਿ ਕਾਂਗਰਸ ਨੇ ਇਸ ਦਾ ਮੁੱਢ ਬਣਿਆ ਭਾਰਤੀ ਜਨਤਾ ਪਾਰਟੀ ਇਸ ਦੀ ਧੱਕੇਸ਼ਾਹੀ ਕਰ ਰਹੀ ਆ ਤੇ ਪੰਜਾਬ ਦੀ ਮੌਜੂਦਾ ਸਰਕਾਰ ਜਿਹੜੀ ਆ 도ਗਲੀ ਦੀਤੀ ਖੇਡ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਅੱਜ ਦੇ ਸਮੇਂ ਸਾਨੂੰ ਇਹ ਸਾਰਾ ਕੁਝ ਸਮਝਣਾ ਪਵੇਗਾ ਇਹ ਲੜਾਈ ਜੇ ਕੋਈ ਨਰ ਸਕਦਾ ਜੇ ਲੜੀ ਆ ਤਾਂ ਉਹ ਅਕਾਲੀ ਦਲ ਨਹੀਂ ਲੜ ਸਕਦਾ ਸੋ ਅਸੀਂ ਸਰਾਰ ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਦੇ ਨਾਲ ਪੂਰੀ ਹਮਾਇਤ ਕਰਦੇ ਆ ਜਿਹੜੀ ਉਹਨਾਂ ਨੇ ਪਾਣੀਆਂ ਨੂੰ ਬਚਾਉਣ ਦੇ ਵਾਸਤੇ ਜਿਹੜੀ ਲੜਾਈ ਲੜਨ ਦਾ ਅਕਾਲੀ ਦਲ ਦੀ ਗੁਆਚ ਜਿਹੜਾ ਐਲਾਨ ਕੀਤਾ ਅਸੀਂ ਉਸ ਦੇ ਨਾਲ ਡਟ ਕੇ ਕਹਿੰਦੇ ਹਾਂ ਹਾਜ਼ਰ ਹਾਂ ਛੋਲ ਸਿਕਸ ਕਲਡ ਫੈਡਰੇਸ਼ਨ ਇਹ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਲੜੇਗੀ ਤਾਂ ਕਿ ਪੰਜਾਬ ਦੇ ਇਸ ਵजूद ਨੂੰ ਪੰਜਾਬ ਦੇ ਹੱਕਾਂ ਦੇ ਪਾਰੇ ਡਾਕ ਦੇ ਖਿਲਾਫ ਡਟਿਆ ਜਾਵੇ ਜਿਹੜੀ ਕੀ ਸਾਡਾ ਪੁਰਾਣਾ ਵਿਰਸਾ ਪੁਰਾਣਾ ਸਾਡਾ ਜਿਹੜੇ ਜਿਹੜੇ ਸੰਸਕਾਰ ਨੇ ਉਸ ਨੂੰ ਮੱਦੇਨਜ਼ਰ ਲਾ ਕੇ ਆਓ ਸਾਰੇ ਇਸ ਪੰਜਾਬ ਨੂੰ ਬਚਾਉਣ ਲਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ Als je dat niet doet, dan